ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਕਿਸਾਨ ਵੀਰਾਂ ਦੀ ਕਣਕ ਇਸ ਟਾਈਮ ਨਿਸਾਰਾ ਪੂਰਾ ਕਰ ਚੁੱਕੀ ਹੈ ਜਾਂ ਨਿਸਾਰਾ ਇਸ ਟਾਈਮ ਤੇ ਕਰ ਰਹੀ ਹੈ, ਤੇ ਉਹ ਕਿਸਾਨ ਵੀਰ ਥੋੜ੍ਹੇ ਜਿਹੇ ਘਬਰਾਏ ਹੋਏ ਨੇ। ਉਹਨਾਂ ਨੂੰ ਇਹ ਲੱਗਦਾ ਕਿ ਕਣਕ ਜੇਕਰ ਆਪਣੀ ਨਿਸਾਰਾ, ਬਾਕੀ ਕਿਸੇ ਦੀ ਕਣਕ ਨੇ ਨਿਸਾਰਾ ਨਹੀਂ ਕੀਤਾ, ਆਪਣੀ ਕਣਕ ਨਿਸਾਰਾ ਕਰ ਚੁੱਕੀ ਹੈ, ਤੇ ਇਹਦਾ ਆਪਾਂ ਨੂੰ ਜਿਹੜਾ ਨੁਕਸਾਨ ਆ ਉਹ ਹੋਏਗਾ, ਝਾੜ ਆਪਣਾ ਘੱਟ ਆਣਾ। ਇਹਦੇ ਬਾਰੇ ਅੱਗੇ ਮੈਂ ਤੁਹਾਡੇ ਨਾਲ ਡਿਟੇਲ 'ਚ ਜਾਣਕਾਰੀ ਸਾਂਝੀ ਕਰਦਾ, ਸੋ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖਣਾ ਕਿ ਦੁਆਬ ਤੁਸੀਂ ਏਰੀਏ ਕਿਹੜੇ 'ਚ ਹੋ। ਜੇਕਰ ਤੁਸੀਂ ਮਾਝੇ ਤੇ ਦੁਆਬੇ ਦੇ ਵਿੱਚ ਹੋ, ਤੇ ਫਿਰ ਜੇਕਰ ਤੁਹਾਡਾ ਮਤਲਬ ਫਰਕ ਪੈ ਵੀ ਜਾਂਦਾ, ਕੋਈ ਦੋ ਚਾਰ ਦਿਨ ਉੱਪਰ ਥੱਲੇ ਹੋ ਜਾਂਦੇ ਆ। ਆਪਾਂ ਕਈ ਵਾਰੀ ਸੋਚੀਦਾ ਕਿ ਜਿੱਦਾਂ ਹੁਣ ਤੁਸੀਂ ਮੰਨ ਲਓ ਇਹ ਕਣਕ ਇਹ ਕਣਕ ਇਸ ਟਾਈਮ ਗੋਭ ਭਰ ਰਹੀ ਆ, ਤੇ ਜੇਕਰ ਮੈਂ ਇਹ ਤੋਂ ਅਗਲੇ ਖੇਤ ਦੀ ਗੱਲ ਕਰਾਂ ਤੇ ਇਹ ਕਣਕ ਇਸ ਟਾਈਮ ਮਤਲਬ ਬੂਟਾ ਬਣਾ ਰਹੀ ਹੈ, ਪਰ ਜਦੋਂ ਲਾਸਟ 'ਤੇ ਕਟਾਈ ਹੋਣੀ ਹੈ ਤੇ ਇਹਨਾਂ ਦੇ ਵਿੱਚ ਦੋ ਤਿੰਨ ਦਿਨਾਂ ਦਾ ਹੀ ਫਰਕ ਹੈ ਜਿਹੜਾ ਉਹ ਪੈਣਾ। ਤੇ ਸੋ ਘਬਰਾਓ ਨਾ, ਜਦੋਂ ਕਣਕਾਂ ਨਿਸਾਰਾ ਤੁਹਾਡੀ ਕਰ ਗਈ ਹੈ ਤੇ ਦੋ ਚਾਰ ਦਿਨਾਂ ਦੇ ਵਿੱਚ ਦੂਜਿਆਂ ਦੀ ਕਣਕ ਹੈ ਜਿਹੜੀ ਉਹ ਵੀ ਨਿਸਾਰਾ ਕਰ ਚੁੱਕੀ ਹੋਣੀ ਹੈ। ਤੇ ਮਾਝੇ ਤੇ ਦੁਆਬੇ ਦੇ ਵਿੱਚ ਇਹਦਾ ਕੋਈ ਖਤਰਾ ਨਹੀਂ ਜੇਕਰ ਕਣਕ ਨਿਸਾਰਾ ਹੁਣ ਕਰ ਰਹੀ ਹੈ। ਅੱਜ ਪੰਦਰਾਂ ਜਨਵਰੀ ਹੋ ਗਈ। ਇਹ ਮੇਰੇ ਨਾਲ ਨਿੱਜੀ ਮੈਂ ਵੀ ਦੇਖਿਆ ਹੋਇਆ ਕਿ ਇੱਕ ਵਾਰੀ ਆਪਣੀ ਵੀ ਕਣਕ ਮਤਲਬ ਤਿੰਨ ਜਨਵਰੀ ਤੇ ਨਿਸਾਰਾ ਜਿਹੜਾ ਉਹਨੇ ਮਤਲਬ ਫਿਫਟੀ ਪਰਸੈਂਟ ਕਰਤਾ ਸੀ, ਤੇ ਕਣਕ ਦੀ ਬਿਜਾਈ ਆਪਾਂ ਕੀਤੀ ਸੀ ਬਾਈ, ਤੁਸੀਂ ਕਹਿ ਸਕਦੇ ਹੋ ਕਿ ਅਕਤੂਬਰ ਨੂੰ, ਤੇ ਉਹਦੇ ਨਾਲ ਕੋਈ ਨੁਕਸਾਨ ਨਹੀਂ ਸੀ ਆਪਣਾ ਹੋਇਆ। ਹੋਰ ਵੀ ਮੈਂ ਬੜੇ ਜ਼ਿਆਦਾ ਕਿਸਾਨ ਵੀਰਾਂ ਨੂੰ ਪੁੱਛਿਆ, ਇੱਥੇ ਕਣਕ ਆਪਣੇ ਏਰੀਏ ਦੇ ਵਿੱਚ ਉਹੀ ਕਾਮਯਾਬ ਹੈ ਜਿਹੜੀ ਕਣਕ ਅਗੇਤੀ ਲੱਗੀ ਆ। ਤੇ ਜੇਕਰ ਮੈਂ ਮਾਲਵੇ ਦੀ ਗੱਲ ਕਰਾਂ ਤੇ ਕਿਸਾਨ ਵੀਰੋ, ਤੁਹਾਨੂੰ ਪਤਾ ਕਿ ਮਾਝੇ ਨਾਲੋਂ ਤੇ ਦੁਆਬੇ ਨਾਲੋਂ ਜਿਹੜਾ ਮਾਲਵਾ ਉਹ ਥੋੜ੍ਹਾ ਜਿਹਾ ਖੁਸ਼ਕ ਏਰੀਆ ਪੈ ਜਾਂਦਾ, ਤੇ ਇਹਦੇ ਇਹਦਾ ਇਹ ਕਾਰਨ ਆ ਕਿ ਪਾਣੀ ਦਾ ਲੈਵਲ ਆ ਜਿਹੜਾ ਉਹ ਕਾਫੀ ਜ਼ਿਆਦਾ ਥੱਲੇ ਆ। ਬੂਟੇ ਮਾਲਵੇ 'ਚ ਤੁਸੀਂ ਚੱਲ ਜਾਓ, ਤੁਹਾਨੂੰ ਬੂਟੇ ਬਹੁਤ ਘੱਟ ਮਿਲਣਗੇ। ਸੜਕਾਂ ਦੇ ਦੁਆਲੇ ਤਾਂ ਤੁਹਾਨੂੰ ਮਿਲ ਜਾਣਗੇ, ਪਰ ਜੇਕਰ ਤੁਸੀਂ ਪਿੰਡਾਂ ਦੇ ਵਿੱਚ ਜਾਓ ਤੇ ਉੱਥੇ ਤੁਹਾਨੂੰ ਬੂਟੇ ਆ ਜਿਹੜੇ ਉਹ ਬਿਲਕੁਲ ਹੀ ਘੱਟ ਮਿਲਦੇ ਆ। ਤੇ ਇਹਦਾ ਸਿਰਫ ਤੇ ਸਿਰਫ ਇਹੋ ਕਾਰਨ ਹੁੰਦਾ ਕਿ ਇੱਕ ਉਹਦੇ ਕਾਰਨ ਤੁਹਾਡਾ ਤਾਪਮਾਨ ਆ ਜਿਹੜਾ ਉਹ ਦੋ ਡਿਗਰੀ ਘੱਟ ਤੋਂ ਘੱਟ, ਜੇਕਰ ਮੈਂ ਗੱਲ ਕਰਾਂ ਤੇ ਦੋ ਡਿਗਰੀ ਤਾਪਮਾਨ ਦਾ ਆਪਣੇ ਏਰੀਏ ਦੇ ਵਿੱਚ ਤੇ ਤੁਹਾਡੇ ਮਾਲਵੇ ਏਰੀਏ ਦੇ ਵਿੱਚ ਫਰਕ ਪੈ ਜਾਂਦਾ। ਤੇ ਤਾਂ ਕਰਕੇ ਇੱਥੇ ਆਪਣੇ ਏਰੀਏ ਦੇ ਵਿੱਚ ਜਿਹੜੀ ਬਾਗਬਾਨੀ ਆ ਉਹ ਬਹੁਤ ਜ਼ਿਆਦਾ ਕਾਮਯਾਬ ਆ, ਪਰ ਆਪਾਂ ਕੋਈ ਵੀ ਇੱਥੇ ਨੇੜੇ ਤੇੜੇ ਕਿਸਾਨ ਵੀਰ ਨਹੀਂ ਕਰਦਾ। ਹੁਣ ਆਪਾਂ ਥੋੜ੍ਹੀ ਜਿਹੀ ਟ੍ਰੇਨਿੰਗ ਲਵਾਂਗੇ ਉਹਦੀ, ਬਾਗਬਾਨੀ ਆਪਾਂ ਥੋੜ੍ਹੀ ਜਿਹੀ ਸਟਾਰਟ ਕਰਾਂਗੇ ਨਾਲ। ਤੇ ਇਹਦਾ ਇਹੋ ਕਾਰਨ ਆ, ਤੁਸੀਂ ਘਬਰਾਓ ਨਾ। ਮਾਲਵੇ ਦੇ ਵਿੱਚ ਜੇਕਰ ਤੁਹਾਡੀ ਕਣਕ ਨਿਸਾਰਾ ਕਰ ਵੀ ਚੁੱਕੀ ਆ ਤੇ ਫਿਰ ਤੁਸੀਂ ਇੱਕ ਵਾਰੀ ਤੁੱਕਾ ਆਪਣਾ ਲਾ ਸਕਦੇ ਹੋ, ਇਹਦੀ ਕੋਈ ਸਪਰੇਅ ਨਹੀਂ ਹੁੰਦੀ। ਯਾਰ ਪਤਾ ਨਹੀਂ YouTube, Facebook ਕੀ ਚੀਜ਼ ਬਣ ਗਈ ਆ ਇਹ, ਮਤਲਬ ਫੇਸਬੁੱਕ 'ਤੇ ਥੋੜ੍ਹੀ ਜਿਹੀ ਲੋਕਾਂ ਦੀ ਇੰਗੇਜਮੈਂਟ ਆ ਜਿਹੜੀ ਉਹ ਜ਼ਿਆਦਾ ਹੋ ਜਾਂਦੀ ਹੈ ਬੰਦੇ ਨਾਲ, ਤੇ ਉਹ ਆਪਾਂ ਜਾਣਕਾਰੀ ਕਿਸੇ ਕੋਲੋਂ ਸੁਣ ਕੇ ਤੇ ਉਹੀ ਜਾਣਕਾਰੀ ਅੱਗੇ ਜੇਕਰ ਦੇ ਦਿੱਤੀ ਤੇ ਫਿਰ ਆਪਣੇ ਚੈਨਲ ਦਾ ਕੀ ਫਾਇਦਾ? ਆਪੇ ਕਿਸਾਨ ਵੀਰ ਉਹੀ ਚੈਨਲ ਨੂੰ ਲੱਭ ਲੈਣਗੇ ਜਿਹੜੇ ਚੈਨਲ ਤੋਂ ਤੁਸੀਂ ਸੁਣ ਕੇ ਤੇ ਅੱਗੇ ਵੀਡੀਓ ਬਣਾਉਣੀ ਆ। ਆਪਣਾ ਨਿੱਜੀ ਤਜਰਬਾ ਸਾਂਝਾ ਕਰਿਆ ਕਰੋ, ਇਹਦੇ ਵਿੱਚ ਕੋਈ ਮਤਲਬ ਦੁਰਾਵਾ ਨਹੀਂ ਹੈ ਕਿ ਮੈਂ ਕਦੀ ਵੀ ਕਿਸੇ ਦੀ, ਜਦੋਂ ਨਵਾਂ ਚੈਨਲ ਬਣਾਇਆ ਸੀ ਉਦੋਂ ਹਾਂ ਜਾਣਕਾਰੀ ਥੋੜ੍ਹੀ ਜਿਹੀ ਇਕੱਠੀ ਕਰਨੀ ਪੈ ਜਾਂਦੀ ਹੈ ਕਿ ਕਿੱਦਾਂ ਵੀਡੀਓ ਬਣਾਉਣੀ, ਕਿੱਦਾਂ ਸਭ ਕੁਝ ਕਰਨਾ, ਪਰ ਹੁਣ ਪੂਰੀ ਐਨ ਸਮਝ ਆ। ਕਦੀ ਵੀ ਆਪਾਂ ਮਤਲਬ ਕਿਸੇ ਦੀ ਗੱਲ ਸੁਣ ਕੇ ਵੀਡੀਓ ਨਹੀਂ ਬਣਾਈ। ਤੇ ਥੋੜ੍ਹਾ ਜਿਹਾ ਵੀਡੀਓ ਦੀ ਕਲੈਰਿਟੀ ਲਈ ਵੀ ਤੁਸੀਂ ਮਾਫ ਕਰਨਾ, ਕਿਉਂਕਿ ਇਹਦੇ ਵਿੱਚ ਆਪਣਾ ਤੁਹਾਨੂੰ ਮੈਂ ਦੱਸਿਆ ਸੀ ਕਿ ਆਈਫੋਨ ਟੁੱਟ ਚੁੱਕਿਆ ਹੋਗਾ ਜਿਹਦੇ ਵਿੱਚ ਪਹਿਲਾਂ ਵੀਡੀਓ ਬਣਦੀ ਸੀ। ਇਹ ਸਿੰਪਲ ਐਂਡਰੋਇਡ ਫੋਨ ਆ, ਤੇ ਤਾਂ ਕਰਕੇ ਕਲੈਰਿਟੀ ਥੋੜ੍ਹੀ ਜਿਹੀ ਘੱਟ ਆ, ਤਾਂ ਕਰਕੇ ਹੀ ਵੀਡੀਓ ਜਿਹੜੀਆਂ ਉਹ ਵੀ ਘੱਟ ਆਉਣਗੀਆਂ। ਤੇ ਕੋਈ ਨਹੀਂ, ਆਪਾਂ ਅਗਲੇ ਮਤਲਬ ਤੁਸੀਂ ਕਹਿ ਲਓ ਕਿ ਬੁੱਧ ਵੀਰਵਾਰ ਤੱਕ ਆਪਾਂ ਫੋਨ ਆ ਜਿਹੜਾ ਉਹ ਨਵਾਂ ਲੈ ਲਾਂਗੇ।
ਤੇ ਅੱਗੇ ਆਪਾਂ ਗੱਲ ਕਰਦੇ ਹਾਂ ਕਿ ਇਹ ਮੈਂ ਤੁਹਾਨੂੰ ਚਲੋ ਲਾਈ ਗੱਲ ਆ ਉਹ ਦੱਸ ਦਿੰਦਾ। ਆਹ ਦੇਖੋ, ਇਹ ਨਾ ਆਪਣੇ ਇੱਕ ਬੰਨਾ ਹੁੰਦਾ ਸੀ ਸਿਰਫ ਤੇ ਸਿਰਫ ਇੱਥੇ ਤੁਸੀਂ ਕਹਿ ਸਕਦੇ ਹੋ, ਤੇ ਉਹ ਅੱਗੇ ਆਪਣੀ ਮੋਟਰ ਆ, ਠੀਕ ਹੈ ਜੀ। ਤੇ ਇਹ ਦੋ ਕਰੂ ਦਾ ਰਾਹ ਆ, ਤੁਸੀਂ ਕਹਿ ਸਕਦੇ ਹੋ ਕਿ ਗਿਆਰਾਂ ਫੁੱਟ ਦਾ ਰਾਹ, ਠੀਕ ਹੈ। ਤੇ ਇੱਧਰ ਤੁਸੀਂ ਦੇਖੋ, ਇਹ ਜਿਹੜਾ ਪਿਆ ਆ ਇਹ ਮੇਨ ਇਹ ਆਪਣੇ ਪਿੰਡ ਨੂੰ ਅਗਲੇ ਪਿੰਡ ਨਾਲ ਜੋੜਦਾ, ਤੇ ਇੱਕ ਬਾਹਰੋਂ ਦੀ ਰੋਡ ਜਾਂਦਾ ਤੇ ਇਹ ਖੇਤਾਂ ਦੇ ਵਿੱਚੋਂ ਦੀ ਜਿਹੜਾ ਉਹ ਜਾਂਦਾ। ਤੇ ਇਹਦੇ ਵਿੱਚ ਵੀ ਕੀਤਾ, ਇਹ ਆਪਣੇ ਖੇਤ ਨੇ, ਹਨਾ, ਇਹ ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਆਪਣਾ ਚਾਰ ਕਰੂ ਦਾ ਰਾਹ ਆ। ਆਪਾਂ ਉਹ ਉਸ ਚਿੱਟੇ ਘਰ ਤੋਂ ਲੈ ਕੇ ਤੇ ਇਹ ਮੋਟਰ ਤੱਕ ਨਹੀਂ, ਉਹ ਅੱਗੇ ਵੀ ਸਾਰੇ ਮਤਲਬ ਇੱਕ ਵੱਟ ਜਿਹੀ ਜਾਂਦੀ ਹੁੰਦੀ ਸੀ, ਜਿੱਦਾਂ ਕਹਿ ਸਕਦੇ ਹੋ ਤੁਸੀਂ ਆੜ, ਜਿਹਦੇ ਥਾਣੀ ਆਪਾਂ ਪਾਣੀ ਖੇਤ ਨੂੰ ਇੱਕ ਖੇਤ ਤੋਂ ਦੂਜੇ ਨੂੰ ਲਾਈਦਾ, ਤੇ ਉਹੀ ਜਾਂਦੀ ਹੁੰਦੀ ਸੀ, ਸਾਰੇ ਉੱਥੋਂ ਦੀ ਜਾਂਦੇ ਸੀ। ਪਰ ਫਿਰ ਵੀ ਇਹਦਾ ਇਸ ਇੱਦਾਂ ਦੀ ਚੀਜ਼ ਦਾ ਕਿਸਾਨ ਵੀਰੋ ਵਿਰੋਧ ਆ ਜਿਹੜਾ ਉਹ ਨਾ ਕਰਿਆ ਕਰੋ। ਆਪਣਾ ਵੀ ਵਿਰੋਧ ਥੋੜ੍ਹਾ ਜਿਹਾ ਹੋਇਆ ਸੀ ਕਿ ਹਾਂ ਵੀ ਆਪਣਾ ਮਤਲਬ ਜ਼ਮੀਨ ਮਾਲੀ ਇਹ ਹੋ ਗਿਆ, ਉਹ ਹੋ ਗਿਆ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਹਮੇਸ਼ਾ ਹੀ ਇਹ ਪੇ ਆ ਜਿਹੜੇ ਉਹ ਨਿਕਲਣੇ ਆ, ਉਹ ਅੱਜ ਨਾ ਨਿਕਲਣਗੇ ਕੱਲ੍ਹ ਨੂੰ। ਸੋ ਇਹਨਾਂ ਨੂੰ ਬਹਿ ਕੇ ਤੁਸੀਂ ਡਿਸਕਸ ਕਰ ਲਿਆ ਕਰੋ ਤੇ ਰਾਹ ਆ ਜਿਹੜੇ ਉਹ ਜ਼ਰੂਰ ਛੱਡੋ। ਆਹ ਦੇਖੋ ਅੱਗੇ ਆ ਗਿਆ ਫਿਰ, ਮਤਲਬ ਇਹ ਮੈਨੂੰ ਲੱਗਦਾ ਕਿ ਨੌ ਫੁੱਟ ਵੀ ਨਹੀਂ ਹੋਣਾ, ਤੇ ਆਹ ਦੇਖੋ ਤੁਸੀਂ ਚੌਵੀ ਫੁੱਟ ਮਤਲਬ ਦੋਵੇਂ ਪਾਸਿਓਂ ਛੱਡਿਆ ਹੋਇਆ। ਸੋ ਇੰਨੀ ਕੁ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ ਤੇ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ। ਧੰਨਵਾਦ ਜੀ।